ਸੂਰਜ ਅੱਖਾਂ ਨਹੀਂ ਖੋਲਣ ਦਿੰਦਾ, ਅੱਖਾਂ ਨੇ ਬੰਦ ਆਉਣਾ ਕਰਦੇ ਬੋਲੇ।
ਸੋ ਨਿਹਾਲ।
ਹਲੋ ਭਾਈ।
ਫੋਟੋਆਂ ਖਿੱਚ ਲੈਂਦੇ ਜੀ।
ਇਹ ਮਗਰ ਰਹਿ ਗਏ ਯਾਰ।
ਜੀ, ਉਹ ਵੀ ਕਰ ਰਹੇ ਜੀ।
ਵੇਖਦੇ ਨੇ।
ਉਧਰ ਦੇਖੋ ਜੀ।
ਵੇਖਦੇ ਕਰ
ਉਹਦਾ ਵੀਡੀਓ ਬਣਾਉਣੇ ਸਾਰਿਆਂ ਦੀ ਆ ਗਈ।
ਹਾਂ, ਉਹਨਾਂ ਨੇ ਵਧੀਆ ਕਰਤਾ ਸਟੈਪ। ਦਾਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਮੰਡੇਰ, ਮੇਰੇ ਨਾਲ ਪੂਰੀ ਟੀਮ, ਮੁਲਾਜ਼ਮ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ, ਸੀਨੀਅਰ ਪ੍ਰਧਾਨ ਜਗਰੂਪ ਸਿੰਘ ਡਾਕਟਰ ਤੇ ਸਾਡੀ ਭੈਣ ਬੁੱਢੀ ਜ਼ਿਲ੍ਹਾ ਪ੍ਰਧਾਨ ਬੀਬੀ ਸਿੰਦਰ ਕੌਰ ਤੇ ਭੁਪਿੰਦਰ ਕੌਰ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਸਿੰਮੂ ਕਹਿ ਦਿੰਦੇ ਹਾਂ, ਜਥੇਬੰਦਕ ਸਕੱਤਰ ਨੇ। ਤੇ ਅੱਜ ਅਸੀਂ ਅ, ਸਾਡੇ ਵੀਰ ਜੀ, ਅਸੀਂ ਇੱਥੇ ਅੱਜ ਦਫ਼ਤਰ ਦਾ ਜਿਹੜਾ ਹੈਗਾ ਆਪਣਾ ਅਮ, ਸਿਲਾਈ ਸੈਂਟਰ ਦਾ ਉਦਘਾਟਨ ਕਰਨ ਆਏ ਹਾਂਗੇ ਤੇ ਜਿਹਦੇ ਵਿੱਚ ਸਾਡੇ ਬਹੁਤ ਹੀ ਨਿਮਰਤਾ ਵਾਲੇ ਬੀਬੀ ਲਵਪ੍ਰੀਤ ਕੌਰ ਤੇ ਰਵੀਜੋਤ ਕੌਰ ਇਸ ਦੇ ਸੰਚਾਲਨ ਨੇ। ਇਹ ਬੇਟੀਆਂ ਨੂੰ ਇਹ ਟ੍ਰੇਨਿੰਗ ਦੇਣਗੇ, ਸਿਲਾਈ ਸੈਂਟਰ ਦੇ ਵਿੱਚ ਬਿਠਾ ਕੇ ਇਹਨਾਂ ਨੂੰ ਆਪਣਾ ਹੁਨਰ ਸਿਖਾਉਣਗੇ ਤਾਂ ਕਿ ਆਪਣੇ ਭਵਿੱਖ ਦੇ ਵਿੱਚ ਪੈਰਾਂ ਸਿਰ ਖੜੀਆਂ ਹੋ ਜਾਣ। ਹੋਰ ਬੀਬੀਆਂ ਵੀ ਆ ਕੇ ਇੱਥੇ ਸਿਖਲਾਈ ਲੈਣਗੀਆਂ। ਮੈਂ ਇਹਨਾਂ ਦਾ, ਦੋਨਾਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਚੰਗਾ ਕਿੱਤਾ ਚੁਣਿਆ ਗਾ ਤੇ ਹੋਰ ਬੀਬੀਆਂ ਨੂੰ ਵੀ ਆਪਣਾ ਇਹ ਹੁਨਰ ਵੰਡਣਾ ਚਾਹੁੰਦੀਆਂ ਨੇ। ਅਸੀਂ ਵੀ ਇਹਨਾਂ ਦੀ ਜਿੰਨੀ ਵੀ ਹੋਈ ਸਪੋਰਟ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਵੱਲੋਂ ਮੈਂ thank you ਕਹਿੰਦਾ ਸਾਰਿਆਂ ਨੂੰ, ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਨਜੀਤ ਮਾਨ, ਅਕਾਲੀ ਦਲ ਅੰਮ੍ਰਿਤਸਰ ਤੇ ਬੀਬੀਆਂ ਨੂੰ ਅਸੀਂ ਸਿਲਾਈ ਸੈਂਟਰ ਖੋਲ੍ਹ ਕੇ ਦੇ ਰਹੇ ਹਾਂ ਤੇ ਲਵਪ੍ਰੀਤ ਤੇ ਰਵੀ ਜੋਤ ਵੀ ਇਹ ਬੱਚੀਆਂ ਨੂੰ ਸਿਖਾਉਣਗੀਆਂ ਵੀ ਆਪਦਾ ਪੈਰਾਂ ਸਿਰ ਖੜੀਆਂ ਹੋਣਗੀਆਂ, ਵੀ ਜਵਾ ਇਹ ਬੱਚੀਆਂ ਜਿਹੜੀਆਂ ਸ- ਸਿਲਾਈ ਸੈਂਟਰ 'ਚ ਸਿੱਖਣਗੀਆਂ ਵੀ ਇਹਨਾਂ ਨੂੰ ਵੀ ਮਾੜਾ ਮੋਟਾ ਆਪਣੀਆਂ ਪੈਰਾਂ ਤੇ ਖੜੀਆਂ ਹੋਣਗੀਆਂ, ਵੀ ਕਿਸੇ ਦੇ ਹੱਥ ਅੱਡਣ ਦੀ ਮੂਹਰੇ ਲੋੜ ਨਹੀਂ ਪਊਗੀ।
ਚੁੱਪ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰਜੀਤ ਕੌਰ, ਜਥੇਬੰਦੀ ਸਕੱਤਰ, ਜ਼ਿਲ੍ਹਾ ਬਰਨਾਲਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਜੀ। ਤੇ ਅੱਜ ਅਸੀਂ ਬਰਨਾਲਾ ਜ਼ਿਲ੍ਹਾ ਦੇ ਵਿੱਚ ਸਿਲਾਈ ਸੈਂਟਰ ਖੋਲ੍ਹਿਆ ਜੀ ਇੱਥੇ, ਤੇ ਇਹ ਸਾਡੇ ਪ੍ਰਧਾਨ ਜੀ ਨੇ ਜੀ ਜ਼ਿਲ੍ਹਾ ਦੇ, ਤੇ ਆ ਦਰਸ਼ਨ ਸਿੰਘ ਮੰਡੇਰ ਪ੍ਰਧਾਨ ਜੀ ਨੇ ਜੀ, ਤੇ ਇਹਨਾਂ ਦੀ ਅਗਵਾਈ ਦੇ ਹੇਠ ਅੱਜ ਅਸੀਂ ਇੱਥੇ ਇਹ ਉਹਦਾ ਸਿਲਾਈ ਸੈਂਟਰ ਦਾ ਉਦਘਾਟਨ ਕੀਤਾ ਹੈਗਾ ਜੀ। ਇਹਦਾ ਉਦਘਾਟਨ ਕਰਨ ਦੀ ਸਾਡੀ ਮਨਸ਼ਾ ਸਿਰਫ ਇਹੀ ਹੈ ਜੀ ਵੀ ਬੱਚੀਆਂ ਅੱਗੇ ਵਧਣਗੀਆਂ, ਰੁਜ਼ਗਾਰ ਇਹਨਾਂ ਨੂੰ ਹੋਰ ਮਿਲੇਗਾ, ਤੇ ਸ- ਸਾਡੀ ਪਾਰਟੀ ਵੱਲੋਂ ਇਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣਗੇ ਜੀ ਤਿੰਨ ਮੰਥ ਦੇ ਬਾਅਦ, ਜਦੋਂ ਇਹਨਾਂ ਨੇ ਪ੍ਰੋਪਰ ਸਾਰੀ ਸਿਖਲਾਈ ਲੈ ਲਈ। ਤੇ ਇਹਦਾ ਮਕਸਦ ਸਿਰਫ ਇਹ ਹੈ ਜੀ, ਰੁਜ਼ਗਾਰ ਲੈਣਗੀਆਂ ਤੇ ਜਦੋਂ ਆਫਟਰ ਮੈਰਿਜ ਕੁੜੀਆਂ ਬੇਖੌਫ ਹੋ ਕੇ ਕੰਮ ਕਰ ਸਕਣ ਆਪਦਾ, ਰੁਜ਼ਗਾਰ ਦੇ ਵਿੱਚ ਉਹਨਾਂ ਦੇ ਹੋਰ ਵੀ ਵਾਧਾ ਹੋਵੇਗਾ ਤੇ ਨਾਲ ਆਪਦੇ ਹੋਰ ਵੀ ਜਿਹੜੇ ਮਤਲਬ ਕੁੜੀਆਂ ਨੇ ਉਹਨਾਂ ਨੂੰ ਸਹਿਯੋਗ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਕਮੇਟੀ ਵੱਲੋਂ ਅ, ਸਿਮਰਨਜੀਤ ਮਾਨ ਜੀ ਵੱਲੋਂ ਅੱਜ ਦਾ ਰੋਇਲ ਬੁਟੀਕ ਦਾ ਉਦਘਾਟਨ ਕੀਤਾ ਗਿਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਲਵਪ੍ਰੀਤ ਕੌਰ, ਜੋ ਕਿ ਕੁੜੀਆਂ ਇੱਥੇ ਕੰਮ ਕਰਨਗੀਆਂ, ਉਹਨਾਂ ਨੂੰ ਸਿਖਲਾਈ ਦਊਂਗੀ। ਉਸ ਤੋਂ ਬਾਅਦ ਉਹਨਾਂ ਨੂੰ ਤਿੰਨ ਮਹੀਨੇ ਬਾਅਦ ਸਰਟੀਫਿਕੇਟ ਜਾਰੀ ਕੀਤਾ ਜਾਵੇਗਾ। ਧੰਨਵਾਦ।
ਬਹੁਤ ਵਧੀਆ, ਮਗਰ ਬਹਿ ਗਏ ਐਂਦਾ ਖੜੀਆਂ ਹੋਵੋ ਪੁੱਤ।